Hamdard TV ਦੇਖ ਰਹੇ ਸਾਰੇ ਦਰਸ਼ਕਾਂ ਦਾ ਪੰਜਾਬ ਬੁਲੇਟਿਨ ਦੇ ਵਿੱਚ ਸਵਾਗਤ ਹੈ। ਮੈਂ ਸ਼ੇਖਰ ਰਾਏ। ਖਬਰਾਂ ਦੀ ਸ਼ੁਰੂਆਤ ਕਰਾਂਗੇ, ਪਰ ਉਸ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਂਦੇ ਹਾਂ ਅੱਜ ਦੀਆਂ ਸੁਰਖੀਆਂ ਤੇ। ਮਾਲ ਵਿਭਾਗ ਦੇ ਵਿੱਚ ਚੱਲ ਰਹੇ ਸੁਧਾਰਾਂ ਦੇ ਚੱਲਦਿਆਂ ਕੱਲ ਤਹਿਸੀਲਦਾਰਾਂ ਅਤੇ ਨਾਇਬ ਤਹਿਸੀਲਦਾਰਾਂ ਦੇ ਤਬਾਦਲੇ ਕੀਤੇ ਗਏ ਸਨ। ਇਹਨਾਂ ਤਬਾਦਲਿਆਂ ਦੌਰਾਨ ਕਈਆਂ ਨੇ ਅਜੇ ਤੱਕ ਡਿਊਟੀ ਜੁਆਇਨ ਨਹੀਂ ਕੀਤੀ। ਇਸ ਸਭ ਦੇ ਮੱਦੇਨਜ਼ਰ ਪੰਜਾਬ ਸਰਕਾਰ ਨੇ ਡਿਊਟੀ ਨਾ ਜੁਆਇਨ ਕਰਨ ਵਾਲਿਆਂ ਤਹਿਸੀਲਦਾਰਾਂ ਅਤੇ ਨਾਇਬ ਤਹਿਸੀਲਦਾਰਾਂ ਨੂੰ ਤੁਰੰਤ ਡਿਊਟੀ ਜੁਆਇਨ ਕਰਨ ਦੇ ਹੁਕਮ ਜਾਰੀ ਕਰ ਦਿੱਤੇ ਨੇ। ਇਸ ਸੰਬੰਧੀ ਮੰਤਰੀ ਹਰਦੀਪ ਸਿੰਘ ਮੁੰਡੀਆ ਨੇ ਆਖਿਆ ਹੈ ਕਿ ਮੈਂ ਖੁਦ ਕਿਸੇ ਵੀ ਦਫ਼ਤਰ ਦੀ ਚੈਕਿੰਗ ਕਰਾਂਗਾ, ਜੇਕਰ ਕੋਈ ਵੀ ਗੈਰ ਹਾਜ਼ਰ ਪਾਇਆ ਗਿਆ ਤਾਂ ਸਖਤ ਕਾਰਵਾਈ ਹੋਏਗੀ। ਮੁੰਡੀਆ ਨੇ ਅੱਗੇ ਆਖਿਆ ਹੈ ਕਿ ਉਹ ਸੂਬੇ ਦੇ ਕਿਸੇ ਵੀ ਦਫ਼ਤਰ ਦੇ ਵਿੱਚ ਜਾ ਕੇ ਅਚਨਚੇਤ ਚੈਕਿੰਗ ਕਰ ਸਕਦੇ ਨੇ। ਜੇਕਰ ਇਸ ਦੌਰਾਨ ਕੋਈ ਗੈਰ ਹਾਜ਼ਰ ਪਾਇਆ ਗਿਆ ਤਾਂ ਉਸ ਨੂੰ ਕਿਸੇ ਵੀ ਕੀਮਤ ਦੇ ਉੱਤੇ ਬਖਸ਼ਿਆ ਨਹੀਂ ਜਾਵੇਗਾ ਅਤੇ ਉਸ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਮ ਆਦਮੀ ਪਾਰਟੀ ਸਰਕਾਰ ਸੂਬਾ ਵਾਸੀਆਂ ਨੂੰ ਪਾਰਦਰਸ਼ੀ ਤੇ ਬਿਹਤਰ ਸੇਵਾਵਾਂ ਦੇਣ ਲਈ ਵਚਨਬੱਧ ਹੈ। ਮਾਲ ਵਿਭਾਗ ਦੇ ਚੱਲ ਰਹੇ ਸੁਧਾਰਾਂ ਦੇ ਚੱਲਦਿਆਂ ਅੱਜ 56 ਤਹਿਸੀਲਦਾਰਾਂ ਤੇ 166 ਨਾਇਬ ਤਹਿਸੀਲਦਾਰਾਂ ਦੇ ਤਬਾਦਲੇ ਕੀਤੇ ਗਏ। ਸਰਕਾਰ ਨੂੰ ਲੋਕਾਂ ਦੀਆਂ ਸ਼ਿਕਾਇਤਾਂ ਮਿਲ ਰਹੀਆਂ ਸਨ ਅਤੇ ਸਰਕਾਰ ਲੋਕ ਪੱਖੀ ਪ੍ਰਸ਼ਾਸਨ ਦੇ ਲਈ ਨਿਰੰਤਰ ਯਤਨ ਕਰ ਰਹੀ ਹੈ, ਜਿਸ ਦੇ ਚੱਲਦਿਆਂ ਇਹ ਤਬਾਦਲੇ ਕੀਤੇ ਗਏ। ਸਰਕਾਰ ਦੀ ਭ੍ਰਿਸ਼ਟਾਚਾਰ ਖਿਲਾਫ ਜ਼ੀਰੋ ਟਾਲਰੈਂਸ ਨੀਤੀ ਹੈ। ਭਵਿੱਖ ਵਿੱਚ ਕਿਸੇ ਵੀ ਕਿਸਮ ਦੀ ਕੋਈ ਵੀ ਸ਼ਿਕਾਇਤ ਮਿਲਣ ਉੱਤੇ ਅਜਿਹੀ ਕਾਰਵਾਈ ਤੁਰੰਤ ਕੀਤੀ ਜਾਵੇਗੀ। ਸੋ ਤੋਂ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Bureau report, Hamdard TV. ਬੀਤੇ ਦਿਨੀ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਰਾਜਾ ਵੜਿੰਗ ਦੇ ਉਹਨਾਂ ਦੇ ਹਲਕੇ ਦੇ ਵਿੱਚ ਗੁੰਮਸ਼ੁਦਗੀ ਦੇ ਪੋਸਟਰ ਦੇਖਣ ਨੂੰ ਮਿਲੇ, ਜਿਸ ਦੇ ਉੱਪਰ ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦਾ ਬਿਆਨ ਸਾਹਮਣੇ ਆਇਆ। ਕੁਲਦੀਪ ਸਿੰਘ ਧਾਲੀਵਾਲ ਨੇ ਰਾਜਾ ਵੜਿੰਗ ਉੱਪਰ ਤੰਜ ਕੱਸਦਿਆਂ ਕਿਹਾ ਕਿ ਜੇ ਕੰਮ ਨਹੀਂ ਕਰਾਂਗੇ ਪੋਸਟਰ ਤਾਂ ਲੱਗਣਗੇ ਹੀ। ਉਹਨਾਂ ਕਿਹਾ ਕਿ ਜੋ ਕੋਈ ਪੋਲੀਟੀਸ਼ੀਅਨ ਆਪਣੇ ਹਲਕੇ ਦੇ ਵਿੱਚ ਜਾਏਗਾ ਨਹੀਂ, ਉਹਨਾਂ ਦਾ ਦੁੱਖ ਦਰਦ ਨਹੀਂ ਸੁਣੇਗਾ ਤਾਂ ਪੋਸਟਰ ਹੀ ਲੱਗਣਗੇ। ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾ ਕੇ ਸੰਸਦ ਦੇ ਵਿੱਚ ਭੇਜਿਆ, ਜੇਕਰ ਉਹ ਲੋਕਾਂ ਦੇ ਕੰਮ ਨਹੀਂ ਕਰਨਗੇ ਤਾਂ ਨਤੀਜਾ ਆਹੀ ਨਿਕਲੇਗਾ। ਉਹਨਾਂ ਕਿਹਾ ਕਿ ਜ਼ਮਾਨਾ ਬਦਲ ਚੁੱਕਾ ਹੈ, ਜੋ ਲੋਕ ਵੋਟ ਪਾਉਂਦੇ ਨੇ ਤਾਂ ਉਹ ਆਪਣੇ ਕੰਮ ਵੀ ਕਰਵਾਉਣੇ ਚਾਹੁੰਦੇ ਨੇ। ਉਹ ਚਾਹੁੰਦੇ ਨੇ ਕਿ ਸਾਡਾ ਲੀਡਰ ਹਾਜ਼ਰ ਰਹੇ। ਨਾਲ ਹੀ ਨਾਲ ਉਹਨਾਂ ਕਿਹਾ ਕਿ ਮੈਂ ਸਮਝਦਾ ਹਾਂ ਕਿ ਇਹ ਮਾੜੀ ਗੱਲ ਹੈ, ਇਹਨਾਂ ਨੂੰ ਆਪਣੇ ਹਲਕੇ ਦੇ ਲੋਕਾਂ ਦੇ ਨਾਲ ਮਿਲਣਾ ਚਾਹੀਦਾ।
ਉਹ ਜਦ ਜਿਨ੍ਹਾਂ ਨੇ ਲੋਕਾਂ 'ਚ ਨਹੀਂ ਜਾਣਾ, ਦੇਖੋ ਜਿਹੜਾ ਵੀ ਪੋਲੀਟੀਸ਼ੀਅਨ ਆਪਣੇ ਲੋਕਾਂ 'ਚ ਨਹੀਂ ਜਾਊਗਾ ਉਹਦੇ ਇਹ ਲੱਗਣੇ ਲੱਗਣੇ, ਚਾਹੇ ਚੰਨੀ ਹੋਵੇ, ਚਾਹੇ ਰਾਜਾ ਵੜਿੰਗ ਹੋਵੇ, ਚਾਹੇ ਹੋਰ ਕੋਈ ਲੀਡਰ ਹੋਵੇ। ਜੇ ਕੱਲ ਨੂੰ ਆਪਾਂ ਵੀ ਨਾ ਜਾਵਾਂਗੇ ਨਾਲੇ ਤੇ ਸਾਡੇ ਖਿਲਾਫ ਵੀ ਲੱਗਣਗੇ, ਕਿਉਂਕਿ ਅੱਜ ਕੱਲ ਉਹ ਜ਼ਮਾਨਾ ਬਦਲ ਗਿਆ। ਲੋਕ ਵੋਟਾਂ ਪਾਉਂਦੇ ਆ, ਲੋਕ ਆਪਣੇ ਕੰਮ ਚਾਹੁੰਦੇ ਆ, ਲੋਕ ਚਾਹੁੰਦੇ ਆ ਕਿ ਸਾਡਾ ਲੀਡਰ ਹਾਜ਼ਰ ਰਵੇ। ਤੇ ਮੈਂ ਤਾਂ ਸਮਝਦਾ ਵੀ ਇਹ ਮਾੜੀ ਗੱਲ ਹੈ। ਮੈਂ ਪਹਿਲਾਂ ਵੀ ਕਿਹਾ ਸੀਗਾ ਕਿ ਜਿੰਨੇ ਲੀਡਰ ਐਮਪੀ, ਮਤਲਬ ਐਮਐਲਏ ਆ, ਮੰਤਰੀ ਆ, ਉਹਨਾਂ ਨੂੰ ਆਪੋ ਆਪਣੇ ਹਲਕਿਆਂ 'ਚ ਜਾਣਾ ਚਾਹੀਦਾ।
ਜਿਹੜੇ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾ ਕੇ ਐਮਪੀ ਬਣਾਇਆ, ਐਮਐਲਏ ਬਣਾਇਆ, ਉਹਨਾਂ ਨਾਲ ਇਨਸਾਫ ਕਰਨਾ ਚਾਹੀਦਾ, ਉਹਨਾਂ ਦਾ ਕੰਮਕਾਰ ਜਿਹੜੇ ਉਹ ਕਰਨੇ ਚਾਹੀਦੇ। ਸੋ ਜਿਹੜਾ ਵੀ ਲੀਡਰ ਨਹੀਂ ਜਾਊਗਾ, ਉਹਦੇ ਖਿਲਾਫ ਜਿਹੜੇ ਪੋਸਟਰ ਲੱਗਣਗੇ ਲੱਗਣਗੇ ਜੀ, ਇਹ ਤਾਂ ਨੇਚਰਲੀ ਹੈ।
ਤੁਹਾਨੂੰ ਦੱਸ ਦਈਏ ਕਿ ਰਾਜਾ ਵੜਿੰਗ ਤੋਂ ਪਹਿਲਾਂ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਦੇ ਵੀ ਗੁੰਮਸ਼ੁਦਗੀ ਦੇ ਪੋਸਟਰ ਦੇਖਣ ਨੂੰ ਮਿਲੇ ਸੀ। ਅੰਮ੍ਰਿਤਸਰ ਤੋਂ ਲਲਿਤ ਸ਼ਰਮਾ ਦੀ ਰਿਪੋਰਟ, Hamdard TV। Delhi ਦੇ ਆਪ ਆਗੂਆਂ ਦੇ ਖਰਚੇ ਪੂਰੇ ਕਰਨ ਦੇ ਲਈ ਪੰਜਾਬ ਸਰਕਾਰ ਹੁਣ ਸੂਬੇ ਦੇ ਕਾਰੋਬਾਰੀਆਂ ਨੂੰ ਲੁੱਟਣ ਦੀ ਯੋਜਨਾ ਬਣਾ ਰਹੀ ਹੈ। ਇਸ ਲਈ ਆਪ ਸਰਕਾਰ ਟੈਕਸਾਂ ਨੂੰ ਹਥਿਆਰ ਵਜੋਂ ਇਸਤੇਮਾਲ ਕਰ ਰਹੀ ਹੈ। ਪੰਜਾਬ ਭਾਜਪਾ ਦੇ ਜਨਰਲ ਸਕੱਤਰ ਅਨਿਲ ਸਰੀਨ ਨੇ ਕਿਹਾ ਕਿ ਪੰਜਾਬੀ ਦੇ ਵਿੱਚ ਇੱਕ ਕਹਾਵਤ ਹੈ, ਆਪਣਾ ਖਾਓ ਸਾਡਾ ਲਿਆਓ, ਇਹ ਤੁਹਾਡੀ ਸਰਕਾਰ ਦੀ ਹਾਲਤ ਬਣੀ ਹੋਈ ਹੈ। ਸਰੀਨ ਨੇ ਦੋਸ਼ ਲਗਾਇਆ ਹੈ ਕਿ ਆਪ ਸਰਕਾਰ ਨੇ 18 ਅਪ੍ਰੈਲ ਨੂੰ ਇੱਕ ਨਵਾਂ ਹੁਕਮ ਜਾਰੀ ਕੀਤਾ ਹੈ, ਜਿਸ ਦੇ ਤਹਿਤ ਟੈਕਸ ਵਿਭਾਗ ਦੇ ਡਿਪਟੀ ਕਮਿਸ਼ਨਰ ਨੂੰ ਹੁਕਮ ਦਿੱਤਾ ਗਿਆ ਹੈ ਕਿ ETO ਹਰ ਮਹੀਨੇ 4 ਨਿਰੀਖਣ ਕਰੇ ਅਤੇ ਉਹਨਾਂ ਦਾ ਨਿਪਟਾਰਾ ਵੀ ਇੱਕ ਮਹੀਨੇ ਦੇ ਅੰਦਰ ਹੀ ਕੀਤਾ ਜਾਵੇ। ਇਸ ਕਾਰਨ ਰਾਜ ਭਰ ਦੇ ਵਿੱਚ ਹਰ ਮਹੀਨੇ ਲਗਭਗ 1200 ਨਿਰੀਖਣ ਕੀਤੇ ਜਾਣਗੇ। ਜੇਕਰ ਹਰ ਨਿਰੀਖਣ ਦੇ ਵਿੱਚ 8 ਲੱਖ ਰੁਪਏ ਦਾ ਜੁਰਮਾਨਾ ਇਕੱਠਾ ਕੀਤਾ ਜਾਂਦਾ ਹੈ ਤਾਂ ਇੱਕ ਮਹੀਨੇ ਦੇ ਵਿੱਚ 96 ਕਰੋੜ ਰੁਪਏ ਅਤੇ ਸਾਲਾਨਾ 1152 ਕਰੋੜ ਰੁਪਏ ਇਕੱਠੇ ਹੋਣਗੇ।
ਲਗਭਗ 1 ਸਾਲ ਜਦੋਂ ਸ਼ੰਭੂ ਔਰ ਖਨੌਰੀ ਬਾਰਡਰ ਬੰਦ ਰਹੇ ਤੇ ਸਾਡੇ ਟ੍ਰੇਡ ਔਰ ਇੰਡਸਟਰੀ ਨੇ ਬਹੁਤ ਵੱਡਾ ਨੁਕਸਾਨ ਉਸ ਦੇ ਵਿੱਚ ਉਠਾਇਆ, ਕਿਉਂਕਿ ਬਾਹਰੋਂ ਵਪਾਰੀ ਆਂਦਾ ਨਹੀਂ ਸੀਗਾ ਕਿ ਅਨਸਰਟਨਟੀ ਹੈ, ਪਤਾ ਨਹੀਂ ਕਦੋਂ ਵਾਪਸ ਜਾਊਂਗਾ, ਕਿਹੜੇ ਰਸਤੇ ਜਾਊਂਗਾ, ਕਿਹੜੇ ਵੇਲੇ ਰੇਲ ਰੁਕ ਜਾਣੀ ਤੇ ਕਿਹੜੇ ਵੇਲੇ ਕੀ ਹੋ ਜਾਣਾ, ਕੋਈ ਜਾਣਕਾਰੀ ਨਹੀਂ ਉਹਨੂੰ। ਔਰ ਸਾਡੀ ਟ੍ਰੇਡ ਇੰਡਸਟਰੀ ਨੇ ਬਹੁਤ ਵੱਡਾ ਸਫ਼ਰ ਕੀਤਾ ਇਸ ਦੌਰਾਨ, ਇਹ ਸਰਕਾਰ ਦੀ ਨਲਾਇਕੀਆਂ ਕਰਕੇ। ਔਰ ਹੁਣ ਇੱਕ ਨਵਾਂ ਫਰਮਾਨ ਇਸ ਸਰਕਾਰ ਨੇ ਆਪਣੇ ਖਜ਼ਾਨੇ ਭਰਨ ਵਾਸਤੇ ਇਸ਼ੂ ਕੀਤਾ ਹੈ। ਔਰ ਇਹ ਇੱਕ ਲੈਟਰ ਜਿਹੜੀ ਹੈਗੀ ਹੈ 18/4 ਨੂੰ ਸਾਰੇ ਡਿਪਟੀ ਕਮਿਸ਼ਨਰ ਜਿਹੜੇ ਹੁੰਦੇ ਨੇ ਇਹਨਾਂ ਦੇ ਟੈਕਸੇਸ਼ਨ ਦੇ, ਉਹਨਾਂ ਨੂੰ ਚਿੱਠੀ ਕੱਢੀ ਹੈ ਕਿ ਹਰ ETO 4 ਇੰਸਪੈਕਸ਼ਨਾਂ ਜਿਹੜੀਆਂ ਹੈਗੀਆਂ ਨੇ ਮਹੀਨੇ ਦੀਆਂ ਕਰੇਗਾ ਔਰ ਇੱਕ ਮਹੀਨੇ 'ਚ ਉਹਦਾ ਨਿਪਟਾਰਾ ਕਰਨਾ। ਤੇ ਆਪਾਂ ਹਿਸਾਬ ਲਾਈਏ ਕਿ ਇਹਦਾ ਮਤਲਬ ਲਗਭਗ 300 ਦੇ ਕਰੀਬ ਅਫਸਰ ਹੈਗੇ ਨੇ ਫੀਲਡ ਦੇ ਵਿੱਚ। 4 ਇੰਸਪੈਕਸ਼ਨਾਂ ਦਾ ਮਤਲਬ 1200 ਇੰਸਪੈਕਸ਼ਨਾਂ ਹਰ ਮਹੀਨੇ ਦੀਆਂ ਹੋ ਗਈਆਂ। ਇਹ ਆਫੀਸ਼ੀਅਲ ਫਿਗਰ ਹੈ। ਤੇ ਪੰਜਾਬ ਦੇ ਔਰ ਅਫਸਰਸ਼ਾਹੀ ਦੇ ਹਾਲ ਆਪਾਂ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਕਿੰਨੀਆਂ ਆਫੀਸ਼ੀਅਲ ਰਹਿਣੀਆਂ ਨੇ ਤੇ ਕਿੰਨੇ ਅਨਆਫੀਸ਼ੀਅਲ ਇੰਸਪੈਕਸ਼ਨਾਂ ਨਾਲ ਹੋ ਜਾਣੀਆਂ ਨੇ। ਯਾਨੀ ਕਿ ਪੰਜਾਬ ਦਾ ਹਰ ਵਪਾਰੀ ਇਸ ਚੱਕਰਵਿਊ ਦੇ ਵਿੱਚ ਫਸੇਗਾ ਕਿ ਮੇਰੇ ਕੋਲ ਕਦੋਂ ਆਣਾ ਹੈ, ਤੇ ਉਹਦੀ ਅੱਟੀ ਸੱਟੀ ਵੀ ਹੋਏਗੀ, ਤੂੰ ਮੇਰੇ ਕੋਲ ਨਾ ਆਈ ਯਾਰ, ਜੋ ਲੈਣਾ ਲੈ ਜਾ।
Bureau report, Hamdard TV. Bhawanigarh ਦੇ ਪਿੰਡ ਸੰਤੋਖਪੁਰਾ ਤੋਂ ਇੱਕ ਦੁਖਦਾਈ ਖਬਰ ਸਾਹਮਣੇ ਆਈ ਹੈ, ਜਿੱਥੋਂ ਦੇ ਨੌਜਵਾਨ ਹਰਮਨਪ੍ਰੀਤ ਸਿੰਘ ਦੀ ਇੰਗਲੈਂਡ ਦੇ ਵਿੱਚ ਭੇਤ ਭਰੇ ਹਾਲਾਤਾਂ ਦੇ ਵਿੱਚ ਮੌਤ ਹੋ ਗਈ ਹੈ। ਮਿਲੀ ਜਾਣਕਾਰੀ ਦੇ ਮੁਤਾਬਕ ਮ੍ਰਿਤਕ ਨੌਜਵਾਨ ਹਰਮਨਪ੍ਰੀਤ ਸਿੰਘ ਦੇ 2 ਕੁ ਮਹੀਨੇ ਪਹਿਲਾਂ ਹੀ ਆਪਣੀ ਪਤਨੀ ਦੇ ਕੋਲ ਇੰਗਲੈਂਡ ਗਿਆ ਸੀ, ਜਿੱਥੋਂ ਉਹ ਹੁਣ ਉਸ ਦੇ ਪਰਿਵਾਰ ਨੂੰ ਉਸ ਦੀ ਮੌਤ ਦੀ ਖਬਰ ਹੀ ਮਿਲੀ ਹੈ। ਮ੍ਰਿਤਕ ਨੌਜਵਾਨ ਦੇ ਪਿਤਾ ਨੇ ਇਸ ਬਾਰੇ ਦੇ ਵਿੱਚ ਜਾਣਕਾਰੀ ਸਾਂਝੀ ਕਰਦਿਆਂ ਦੱਸਿਆ ਹੈ ਕਿ ਇਸ ਸੰਬੰਧੀ ਥਾਣਾ ਸਦਰ ਸੰਗਰੂਰ ਨੂੰ ਸੂਚਿਤ ਕਰ ਦਿੱਤਾ ਗਿਆ। ਉਹਨਾਂ ਦੱਸਿਆ ਕਿ ਮੌਤ ਦੇ ਕਾਰਨਾਂ ਦਾ ਅਜੇ ਤੱਕ ਪਤਾ ਨਹੀਂ ਲੱਗ ਸਕਿਆ। ਉਹਨਾਂ ਪੰਜਾਬ ਸਰਕਾਰ ਅਤੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇੰਗਲੈਂਡ ਦੀ ਸਰਕਾਰ ਦੇ ਨਾਲ ਰਾਬਤਾ ਕਾਇਮ ਕਰਕੇ ਉਸ ਦੇ ਪੁੱਤਰ ਦੀ ਮੌਤ ਦੇ ਕਾਰਨਾਂ ਦਾ ਪਤਾ ਲਗਾਇਆ ਜਾਵੇ ਅਤੇ ਉਸ ਦੀ ਮ੍ਰਿਤਕ ਦੇਹ ਪਿੰਡ ਲਿਆਉਣ ਦੇ ਵਿੱਚ ਉਹਨਾਂ ਦੀ ਮਦਦ ਕੀਤੀ ਜਾਵੇ।
ਮੇਰਾ ਭੁਪਿੰਦਰ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਸੰਤੋਖਪੁਰਾ ਜੀ।
ਬੇਟੇ ਦਾ ਕੀ ਨਾਮ ਸੀ ਜੀ?
ਹਰਮਨਪ੍ਰੀਤ ਸਿੰਘ ਜੀ।
ਕਿੰਨੀ ਉਹਦੀ ਉਮਰ ਸੀ ਜੀ?
32 ਸਾਲ ਜੀ।
ਕੀ ਗੱਲ ਹੋਈ ਹੈ ਜੀ?
ਬੇਟਾ ਯੂਕੇ ਜਾ ਕੇ ਜੀ ਉਹਦੀ 2 ਮਹੀਨਿਆਂ ਬਾਅਦ ਡੈਥ ਦਾ ਹੀ ਪਤਾ ਲੱਗਿਆ।
ਤੁਹਾਨੂੰ ਕਦੋਂ ਫੋਨ ਆਇਆ ਜੀ ਉੱਥੋਂ?
17 ਤਰੀਕ ਨੂੰ।
ਹੁਣ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਇਹ ਮੰਗ ਕਰਦੇ ਹਾਂ ਜੀ ਵੀ ਬੇਟੇ ਦੀ ਲਾਸ਼ ਪਿੰਡ ਲਿਆਂਦੀ ਜਾਵੇ, ਜੋ ਨਾ ਜਾ ਕੇ ਮੈਂ ਜਾਂਦੀ ਵਾਰ ਮੈਂ ਤੇ ਉਹਦੀ ਮਾਂ ਜਾਂ ਉਹਦੀ ਸਿਸਟਰ ਜੋ ਵੀ ਨੇੜੇ ਦੇ ਰਿਸ਼ਤੇਦਾਰ ਨੇ ਮੂੰਹ ਦੇਖ ਸਕਣ।
ਸਰਕਾਰ ਦੇ ਵੱਲੋਂ ਕਿਸੇ ਵੱਲੋਂ ਤੁਹਾਡੇ ਕੋਈ ਪ੍ਰਸ਼ਾਸਨ ਦੇ ਅਧਿਕਾਰੀਆਂ ਨਾਲ ਕੋਈ ਗੱਲਬਾਤ ਹੋਈ?
ਕੋਈ ਨਹੀਂ, ਕੋਈ ਨਹੀਂ ਆਇਆ।
ਭਵਾਨੀਗੜ੍ਹ ਤੋਂ ਗੁਰਵਿੰਦਰ ਸਿੰਘ ਦੀ report, Hamdard TV. Amritsar Police commissioner Gurpreet Singh Bhullar ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਮਾੜੇ ਅਨਸਰਾਂ ਦੇ ਖਿਲਾਫ ਕਾਰਵਾਈ ਕਰਦੇ ਹੋਏ ਅੰਮ੍ਰਿਤਸਰ ਸੀਆਈਏ ਸਟਾਫ ਨੂੰ ਉਸ ਸਮੇਂ ਵੱਡੀ ਕਾਮਯਾਬੀ ਹਾਸਲ ਹੋਈ, ਜਦੋਂ ਉਹਨਾਂ ਵੱਲੋਂ 4 ਨੌਜਵਾਨਾਂ ਨੂੰ 5 ਪਿਸਤੌਲਾਂ ਸਣੇ ਕਾਬੂ ਕੀਤਾ ਗਿਆ। ਇਸ ਸੰਬੰਧੀ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਕਿਹਾ ਕਿ ਸੀਆਈਏ ਸਟਾਫ ਦੀ ਟੀਮ ਨੇ 4 ਨੌਜਵਾਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਕੋਲੋਂ 5 ਪਿਸਤੌਲ ਬਰਾਮਦ ਕੀਤੇ ਨੇ। ਇਹਨਾਂ ਨੌਜਵਾਨਾਂ ਨੂੰ ਗੁਪਤ ਸੂਚਨਾ ਦੇ ਆਧਾਰ ਦੇ ਉੱਤੇ ਨਾਕਾਬੰਦੀ ਦੌਰਾਨ ਕਾਬੂ ਕੀਤਾ ਗਿਆ। ਇਹਨਾਂ ਨੌਜਵਾਨਾਂ ਖਿਲਾਫ ਕੁੱਲ 12 ਕੇਸ ਦਰਜ ਨੇ, ਜਿਨ੍ਹਾਂ ਦੇ ਵਿੱਚੋਂ 6 ਕਤਲ ਦੀ ਕੋਸ਼ਿਸ਼ ਦੇ ਵੱਖ-ਵੱਖ ਥਾਣਿਆਂ ਦੇ ਵਿੱਚ ਦਰਜ ਕੀਤੇ ਗਏ ਨੇ।
ਰੋਸ਼ਨਦੀਪ ਔਰ ਨਵਦੀਪ ਤੇ ਲਾਈਟ ਹੀ ਬੜੀ ਹੈ, ਉਜਵਲ। ਸੋ ਇਸ ਕਰਕੇ ਇਹਦੇ ਚ ਜਿਹੜੀ ਜੇ ਇਹਦੇ ਚ ਅਸੀਂ ਡੀਪਲੀ ਇਨਵੈਸਟੀਗੇਟ ਜਦੋਂ ਕੀਤਾ, ਦੇਖਿਆ ਕਿ ਸ਼ਿਵਮ ਜਿਹੜਾ ਹੈ ਉੱਤਰਾਂਚਲ ਦਾ ਰਹਿਣ ਵਾਲਾ, ਉੱਤਰਾਖੰਡ ਦਾ, ਔਰ ਹੁਣ ਇੱਥੇ ਅੰਮ੍ਰਿਤਸਰ ਰਹਿ ਰਿਹਾ। ਸਾਡੇ ਚਾਰ ਜਿਹੜੇ ਅਟੈਂਪਟ ਟੂ ਮਰਡਰ ਕੇਸਿਸ ਔਰ ਲੜਾਈ ਝਗੜੇ ਦੇ ਕੇਸਿਸ, ਡਰਾਉਣ ਧਮਕਾਉਣ ਦੇ, ਐਕਸਟੋਰਸ਼ਨ ਦੇ ਕੇਸਿਸ ਵਾਂਟਡ ਸੀਗੇ ਇਹ। ਔਰ ਜਦੋਂ ਇਹਦਾ ਪਿਛੋਕੜ ਸਾਰਾ ਫਰੋਲਿਆ ਗਿਆ ਇਨਵੈਸਟੀਗੇਸ਼ਨ ਦੇ ਵਿੱਚ, ਇਹ ਦੇਖਿਆ ਗਿਆ ਕਿ ਇੰਦੌਰ ਦੇ ਵਿੱਚ ਵੀ ਪਹਿਲਾਂ ਫੜਿਆ ਗਿਆ, ਮੱਧ ਪ੍ਰਦੇਸ਼ ਦੇ ਵਿੱਚ ਲਾਰੈਂਸ ਬਿਸ਼ਨੋਈ ਗੈਂਗ ਦੇ ਬੰਦਿਆਂ ਨਾਲ ਮਿਲ ਕੇ ਉੱਥੇ ਵੀ ਆਰਮ ਸਮਗਲਿੰਗ ਦੀ ਜਿਹੜਾ ਨੈਟਵਰਕ ਇਹਨਾਂ ਦਾ ਬਸਟ ਹੋਇਆ ਸੀਗਾ।
ਔਰ ਇਸ ਤੋਂ ਇਲਾਵਾ ਬਾਕੀ ਹੋਰ ਸਟੇਟਾਂ ਦੇ ਵਿੱਚ ਵੀ ਜਦੋਂ ਸਾਨੂੰ ਪਤਾ ਲੱਗਿਆ, ਜੇ ਮੁੱਢਲੀ ਪੁੱਛਗਿੱਛ ਚੱਲ ਰਹੀ ਹੈ, ਕਿ ਹੋਰ ਵੀ ਵਾਰਦਾਤਾਂ ਜਿਵੇਂ ਰੋਬਰੀ ਵਗੈਰਾ ਜਾਂ ਸਨੈਚਿੰਗ ਜਾਂ ਲੋਕਾਂ ਨੂੰ ਧਮਕਾਉਣ ਦੀ ਜਾਂ ਗੋਲੀ ਚਲਾਉਣ ਦੀ, ਉਹ ਵੀ ਵਾਰਦਾਤਾਂ ਸਾਹਮਣੇ ਆਈਆਂ। ਔਰ ਇਸ ਤੋਂ ਇਲਾਵਾ ਜਿਹੜੀ ਹੁਣ ਇਹਨਾਂ ਦੀ ਮੁੱਢਲੀ ਪੁੱਛਗਿੱਛ ਤੋਂ ਗੱਲ ਪਤਾ ਲੱਗੀ ਹੈ, ਦੋ ਆਪਣੇ ਹੋਰ ਬੰਦੇ ਆ ਜਿਹੜੇ ਉਹ ਵੀ ਕ੍ਰਿਮੀਨਲ ਬੈਕਗ੍ਰਾਉਂਡ ਦੇ ਨੇ, ਉਹਨਾਂ ਦਾ ਇਹ ਮਰਡਰ ਪਲਾਨ ਕਰ ਰਹੇ ਸੀਗੇ ਆਉਣ ਵਾਲੇ ਦਿਨਾਂ 'ਚ। ਸੋ ਮੈਂ ਸਮਝਦਾ ਕਿ ਸਾਡੀ ਟੀਮ ਨੇ, ਜਿਸ 'ਚ ਡੀਸੀਪੀ ਸਾਡੇ ਰਵਿੰਦਰਪਾਲ ਜੀ, ਜਗਵਿੰਦਰ ਜੀ ਸਾਡੇ ਏਡੀਸੀਪੀ, ਹਰਮਿੰਦਰ ਜੀ ਏਸੀਪੀ ਸਾਹਿਬ, ਅਮੋਲਕਦੀਪ ਸਾਡੇ ਇੰਸਪੈਕਟਰ ਸੀਆਈਏ ਤੇ ਉਹਨਾਂ ਦੀ ਟੀਮ ਨੇ ਵਧੀਆ ਵਧੀਆ ਕੰਮ ਕੀਤਾ ਹੈ। ਇਹਦੀ ਬੜੀ ਅੱਛੀ ਪ੍ਰੀਵੈਂਸ਼ਨ ਹੋਈ ਹੈ। ਅਦਰਵਾਈਜ਼ ਕਿਤੇ ਨਾ ਕਿਤੇ ਕਿਸੇ ਦੀ ਜਾਨ ਵੀ ਜਾ ਸਕਦੀ ਸੀ। ਔਰ ਮਰਡਰ ਜੇ ਦੋ ਪਲਾਨ ਕੀਤੇ ਸੀ ਤਾਂ ਨੈਚੁਰਲੀ ਇਹਨਾਂ ਨੇ ਹੋਰ ਵੀ ਲੋਕਾਂ ਨੂੰ ਇਕੱਠੇ ਕਰਨਾ ਸੀ ਔਰ ਹੋਰ ਵੈਪਨਸ ਦੀ ਵੀ ਕੰਸਾਈਨਮੈਂਟ ਮੰਗਾਉਣੀ ਸੀਗੀ। ਜਿਹੜੀ ਇਹ ਵਾਲੀ ਵੈਪਨ ਦੀ ਕੰਸਾਈਨਮੈਂਟ ਹੈ, ਪਤਾ ਲੱਗਿਆ ਲਖਨਊ ਦੇ ਥਰੂ ਇਹਨਾਂ ਨੇ ਹਾਸਲ ਕੀਤੇ ਨੇ ਔਰ ਇਹਨਾਂ ਦੇ ਉੱਤੇ ਅਸੀਂ ਡੀਪਲੀ ਇਨਵੈਸਟੀਗੇਟ ਕਰ ਰਹੇ ਹਾਂ। ਹੋਰ ਐਂਗਲ ਵੀ ਇਹਦੇ 'ਚ ਆਉਣ ਵਾਲੇ ਨੇ, ਕਿਉਂਕਿ ਸਾਡੇ ਚਾਰ ਕੇਸਾਂ, ਜਿਵੇਂ ਮੈਂ ਤੁਹਾਨੂੰ ਦੱਸਿਆ, ਅਟੈਂਪਟ ਟੂ ਮਰਡਰ ਦੇ ਸਦਰ ਵਗੈਰਾ ਤੇ ਹੋਰ ਏਰੀਏ ਦੇ ਵਿੱਚ ਹੈਗੇ ਆ।
ਅੰਮ੍ਰਿਤਸਰ ਤੋਂ ਲਲਿਤ ਸ਼ਰਮਾ ਦੀ ਰਿਪੋਰਟ, Hamdard TV। DGP Punjab Gaurav Yadav ਨੇ ਮੋਗਾ ਦੇ ਵਿੱਚ ਸਮਾਰਟ ਕੰਟਰੋਲ ਰੂਮ ਦਾ ਉਦਘਾਟਨ ਕੀਤਾ ਹੈ, ਜੋ ਕਿ ਆਧੁਨਿਕ ਟੈਕਨੋਲੋਜੀ ਦੇ ਨਾਲ ਲੈਸ ਹੈ। ਉੱਚ ਗੁਣਵੱਤਾ ਵਾਲੇ ਨਿਗਰਾਨੀ ਉਪਕਰਨਾਂ ਅਤੇ ਨਵੀਨਤਮ ਟੈਕਨੋਲੋਜੀਆਂ ਦੇ ਨਾਲ ਲੈਸ ਇਹ ਕੰਟਰੋਲ ਰੂਮ ਪੂਰੇ ਜ਼ਿਲ੍ਹੇ ਦੇ ਵਿੱਚ ਅਪਰਾਧ ਰੋਕਣ, ਸ਼ੱਕੀ ਗਤੀਵਿਧੀਆਂ ਦੀ ਨਿਗਰਾਨੀ ਕਰਨ ਅਤੇ ਸਮਾਜ ਵਿਰੋਧੀ ਤੱਤਾਂ ਦਾ ਪਰਦਾਫਾਸ਼ ਕਰਨ ਦੇ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਏਗਾ। ਇਸ ਪ੍ਰੋਜੈਕਟ ਦੇ ਤਹਿਤ ਜ਼ਿਲ੍ਹੇ ਦੇ ਵਿੱਚ ਹੋਰ ਕੈਮਰੇ ਲਗਾਏ ਜਾ ਰਹੇ ਨੇ, ਜੋ ਕਿ ਅਪਰਾਧ ਨੂੰ ਕੰਟਰੋਲ ਕਰਨ ਅਤੇ ਟਰੇਸ ਕਰਨ ਦੇ ਵਿੱਚ ਮਦਦ ਕਰਨਗੇ। ਇਸ ਮੌਕੇ ਦੇ ਉੱਤੇ ਡੀਜੀਪੀ ਗੌਰਵ ਯਾਦਵ ਨੇ ਇਸ ਸਮਾਰਟ ਕੰਟਰੋਲ ਰੂਮ ਬਾਰੇ ਹੋਰ ਵੀ ਜਾਣਕਾਰੀ ਸਾਂਝੀ ਕੀਤੀ।
ਮੈਂ ਮੋਗਾ ਡਿਸਟ੍ਰਿਕਟ ਦੇ ਵਿੱਚ ਇਹਨਾਂ ਦਾ ਜਿਹੜਾ smart control room district administration ਵੱਲੋਂ ਜਿਹੜਾ ਇੱਥੇ ਬਣਾਇਆ ਗਿਆ ਹੈਗਾ, ਉਸ ਦੀ ਇਨੌਗਰੇਸ਼ਨ ਕੀਤੀ ਗਈ ਹੈ। ਸੋ ਟੋਟਲ ਇਸ ਦੇ ਵਿੱਚ 140 additional high tech surveillance cameras install ਕੀਤੇ ਗਏ ਹੈਗੇ ਮੋਗਾ ਸ਼ਹਿਰ, ਧਰਮਕੋਟ, ਬਾਗਾ ਪੁਰਾਣਾ ਤੇ ਨਿਹਾਲ ਸਿੰਘ ਵਾਲਾ ਸਬ ਡਿਵੀਜ਼ਨ ਚ। ਇਹਨਾਂ ਦੇ ਵਿੱਚ 33 ਜਿਹੜੇ ANPR, automatic number plate recognition cameras ਹੈਗੇ ਤੇ 107 ਜਿਹੜੇ ਬੁਲੇਟ ਕੈਮਰਾਜ਼ ਹੈਗੇ। ਇਹ ਮਾਡਰਨ AI based technology ਹੈਗੀ। ਜਿਵੇਂ ਜਿਸ ਤਰ੍ਹਾਂ ਦੇ ਕੈਮਰੇ ਮੋਹਾਲੀ ਦੇ ਵਿੱਚ ਲਾਏ ਗਏ ਸੀਗੇ, ਉਸੇ ਤਰ੍ਹਾਂ ਦੇ ਕੈਮਰੇ ਇੱਥੇ ਇੰਸਟਾਲ ਕੀਤੇ ਗਏ ਹੈਗੇ। ਤੇ ਚਾਰ ਜਿਹੜੇ ਇੰਟਰ ਡਿਸਟ੍ਰਿਕਟ ਨਾਕਾ ਪੁਆਇੰਟਸ ਹੈਗੇ, ਦਾਰਾਪੁਰ, ਕਮਾਲਕੇ, ਹਿੰਮਤਪੁਰਾ ਅਤੇ ਚੋਹਾਰਚੱਕ ਵੀ ਇਹਨਾਂ ਨਾਲ ਕਨੈਕਟਡ ਹੈਗੇ। ਸੋ ਅੱਗੇ ਡਿਸਟ੍ਰਿਕਟ ਪੁਲਿਸ ਦੀ ਪਲੈਨਿੰਗ ਹੈਗੀ ਕਿ 100 ਕੈਮਰੇ ਹੋਰ ਡਿਪਟੀ ਕਮਿਸ਼ਨਰ ਸਾਹਿਬ ਦੇ ਸਪੋਰਟ ਨਾਲ ਇੰਸਟਾਲ ਕੀਤੇ ਜਾਣਗੇ ਤੇ ਇਸ ਦੇ ਵਿੱਚ ਲਾਈਵ ਲੋਕੇਸ਼ਨ ਟਰੈਕਿੰਗ, PCR ਤੇ ਜਿਹੜੀ EVR ਗੱਡੀਆਂ ਦੀ ਵੀ ਹੋ ਰਹੀ ਹੈਗੀ, ਉਹਨਾਂ ਤੇ ਵੀ ਕੈਮਰੇ ਮਾਊਂਟ ਕੀਤੇ ਗਏ ਹੈਗੇ। 12 ਜਿਹੜੀ EVR ਗੱਡੀਆਂ ਤੇ 12 PTZ ਕੈਮਰੇ, 12 ਡੈਸ਼ਬੋਰਡ ਕੈਮਰੇ ਤੇ GPS trackers live location ਲਈ ਕੀਤੇ ਗਏ ਹੈਗੇ। 28 ਜਿਹੜੇ ਮੋਟਰਸਾਈਕਲਸ ਹੈਗੇ ਜਿਹੜੇ PCR ਦੇ, ਉਹਨਾਂ ਤੇ ਵੀ ਫਿੱਟ ਕੀਤੇ ਗਏ। 20 ਮੋਟਰਸਾਈਕਲ ਤੇ 8 ਐਕਟਿਵਾ, ਉਹਨਾਂ ਤੇ ਵੀ ਜਿਹੜਾ ਹੈਗਾ GPS ਜਿਹੜਾ ਫਿੱਟ ਕੀਤਾ ਗਿਆ ਹੈਗਾ। ਇਸ ਦੇ ਕੁਝ ਫੀਚਰਸ ਹੈਗੇ ਜਿਹੜਾ ਸਮਾਰਟ ਕੰਟਰੋਲ ਰੂਮ ਹੈਗਾ, ਇੱਕ ਤੇ ਵਹੀਕਲ ਆਈਡੈਂਟੀਫਿਕੇਸ਼ਨ ਤੇ ਟਰੈਕਿੰਗ ਸੰਭਵ ਹੈਗੀ। ਇੱਕ ਸਾਲ ਦਾ ਡੇਟਾਬੇਸ ਹੈ, ਮਤਲਬ ਜਿਹੜਾ ਇੱਥੇ ਜਿਹੜੀ ਇਮੇਜ ਜਿਹੜੇ ਕੈਪਚਰ ਹੁੰਦੇ ਆ, ਜਿਹੜੇ ਵੀਡੀਓਜ਼, ਉਹ ਇੱਕ ਸਾਲ ਤੱਕ ਸਾਡੇ ਡੇਟਾਬੇਸ ਵਿੱਚ ਰਹਿਣਗੇ। 24x7, 24/7 live surveillance ਤੇ ਲਾਈਵ ਫੀਡ ਹੈਗੀ, ਫੇਸ਼ੀਅਲ ਰੈਕੋਗਨੀਸ਼ਨ ਟੈਕਨੋਲੋਜੀ ਹੈਗੀ। ਤੋ ਇਸ ਤੋਂ ਜਿਹੜੇ ਐਬਸਕੌਂਡਿੰਗ ਕ੍ਰਿਮੀਨਲਸ ਹੈਗੇ, ਜੋ ਉਹਨਾਂ ਦੀ ਫੋਟੋ ਕੈਪਚਰ ਹੋ ਗਈ, ਉਹ ਕੰਪੇਅਰ ਕੀਤੇ ਜਾ ਸਕਦੇ ਹੈ। ਕਿਤੇ ਕਿਤੇ ਵੀ ਵਾਰਦਾਤ ਦੇ ਵਿੱਚ ਕੋਈ ਵਾਂਟਡ ਹੈ ਤੇ ਉਸ ਤੋਂ ਕੰਪੇਅਰ ਕੀਤਾ ਜਾ ਸਕਦਾ ਹੈ। ANPR technology ਨੂੰ ਅਸੀਂ ਫਿਊਚਰ ਦੇ ਵਿੱਚ, ਤੇ ਮੈਂ I was joking with SSP ਸਾਹਿਬ, ਮੈਂ ਕਿਹਾ ਜੀ ਹੁਣ ਈ ਚਲਾਨਿੰਗ ਸ਼ੁਰੂ ਕਰੋ, ਜਿਵੇਂ ਮੋਹਾਲੀ ਸ਼ੁਰੂ ਕੀਤੀ ਹੈ। ਸੋ ਈ ਚਲਾਨਿੰਗ ਵੀ ਸ਼ੁਰੂ ਕਰਨਗੇ ਜੀ। ਤੇ ਇਸ ਤੋਂ ਜਿਹੜੀ ਵਾਰਦਾਤਾਂ ਜਿਵੇਂ ਹੈਗੀਆਂ theft, robbery, other heinous crime, ਉਸ ਤੇ ਜਿਹੜਾ ਹੈਗਾ ਅੰਕੁਸ਼ ਲਾਉਣ ਤੇ ਸਾਨੂੰ ਕਾਫੀ ਮਦਦ ਮਿਲੇਗੀ।
ਸਰ, ਨੋ ਡਾਊਟ ਪੁਲਿਸ ਅੱਛਾ ਕੰਮ ਕਰ ਰਹੀ ਹੈ, ਡਰੱਗਸ ਤੇ ਵੀ ਕਰ ਰਹੀ ਹੈ, ਸਭ ਕੁਛ ਕਰ ਰਹੀ ਹੈ, ਬਟ ਐਸਐਸਪੀ ਸਾਹਿਬ ਨੇ ਸਾਡੇ ਮੋਗੇ ਦੇ ਵਿੱਚ ਕਾਫੀ ਹੈਵੀ ਕੁਆਂਟੀਟੀ ਦੇ ਵਿੱਚ ਡਰੱਗਸ ਫੜੀ ਹੈ। ਉਹਦੇ ਨਾਲ ਕਾਫੀ ਲੋਕਾਂ ਨੂੰ ਪਤਾ ਲੱਗਾ ਵੀ ਇੱਥੇ ਇਸ ਤਰ੍ਹਾਂ ਡਰੱਗਸ ਵਿਕ ਰਹੀ ਹੈ। ਪਰ ਕੰਮ ਵੀ ਪੁਲਿਸ ਅੱਛਾ ਕਰ ਰਹੀ ਹੈ ਔਰ ਜਿਹੜੇ ਡਰੱਗਸ ਦੇ ਕੇਸ ਵੀ ਵੱਧ ਰਹੇ ਆ, ਜੋ ਡਰੱਗਸ ਵੱਧ ਆ ਵੀ ਰਹੀ ਹੈ ਜੀ, ਤੇ ਉਹਦਾ ਕਾਰਨ ਕੀ ਹੈ? ਉਹਨੂੰ ਰੋਕ ਕਿਉਂ ਨਹੀਂ ਰੱਖ ਰਹੀ?
ਦੇਖੋ ਜੀ, ਜਿਹੜਾ ਇਹ ਪੰਜਾਬ ਸਰਕਾਰ ਦਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਉਪਰਾਲਾ ਹੈਗਾ, ਇਸ ਦੇ ਵਿੱਚ ਪੰਜਾਬ ਸਰਕਾਰ ਦੇ ਸਾਰੇ ਡਿਪਾਰਟਮੈਂਟਸ ਤੇ ਸੀਐਮ ਸਾਹਿਬ ਦੀ ਲੀਡਰਸ਼ਿਪ ਵਿੱਚ ਅਗਵਾਈ ਹੇਠ ਇੱਕ ਕੰਸਰਟਡ ਸਿੰਕਰੋਨਾਈਜ਼ਡ ਐਫਰਟ, ਜਿਹੜੀ ਇੱਕ 3 ਪ੍ਰੋਂਗ ਸਟ੍ਰੈਟਜੀ ਹੈਗੀ EDP ਦੀ, ਐਨਫੋਰਸਮੈਂਟ, ਡੀ ਐਡਿਕਸ਼ਨ ਤੇ ਪ੍ਰੀਵੈਂਸ਼ਨ। ਐਨਫੋਰਸਮੈਂਟ ਦੇ ਵਿੱਚ ਪੁਲਿਸ ਦਾ ਕੰਮ ਹੁੰਦਾ ਹੈ, ਤੁਸੀਂ ਪਰਚੇ ਦਰਜ ਕਰੋ ਜਿਹੜੇ ਸਮਗਲਰਸ ਹੈਗੇ। ਇਸ ਦੇ ਵਿੱਚ ਦੋ ਟਾਈਪ ਦੇ ਸਾਡੇ ਐਕਸ਼ਨ ਹੁੰਦੇ ਆ, ਇੱਕ ਤੇ ਜਿਹੜੇ ਵੱਡੇ ਸਮਗਲਰ ਜਿਹੜੇ ਉਹਨਾਂ ਨੂੰ ਫੜਿਆ ਜਾਵੇ ਤੇ ਦੂਜਾ ਜਿਹੜੀ ਸਟਰੀਟ ਤੇ ਪੈਡਲਿੰਗ ਹੁੰਦੀ ਹੈ, ਤਾਂ ਕਿ ਜਿਹੜਾ ਆਮ ਲੋਕਾਂ ਨੂੰ ਸਟਰੀਟ ਤੇ ਜਿਹੜੀ ਵਿਕਦੀ ਜਿਹੜੀ ਡਰੱਗਸ ਹੈਗੀ, ਉਸ ਤੇ ਕਾਰਵਾਈ ਕੀਤੀ ਜਾ ਸਕੇ। ਸੋ ਇਹ ਟੂ ਪ੍ਰੋਂਗਡ ਐਕਸ਼ਨ ਹੋ ਰਿਹਾ ਹੈਗਾ। ਜਿਹੜਾ ਡੀ ਐਡਿਕਸ਼ਨ ਹੈ, ਉਹ ਹੈਲਥ ਡਿਪਾਰਟਮੈਂਟ, ਦੂਜੇ ਡਿਪਾਰਟਮੈਂਟਸ, ਡੀ ਐਡਿਕਸ਼ਨ ਓਟ ਸੈਂਟਰਾਂ ਤੇ ਜਿਹੜੇ ਇਹਨਾਂ ਨੂੰ ਟੇਪਰ ਆਫ ਕਰਕੇ ਮੈਡੀਸਿਨਸ ਦੇਣ ਦਾ ਕਾਰਜਕ੍ਰਮ ਜਿਹੜਾ ਹੈਗਾ। ਤੇ ਥਰਡ ਪਾਰਟ ਇਹਦਾ ਪ੍ਰੀਵੈਂਸ਼ਨ ਹੈ। ਪ੍ਰੀਵੈਂਸ਼ਨ ਦੇ ਵਿੱਚ ਅਵੇਅਰਨੈਸ ਐਕਟੀਵਿਟੀਜ਼, ਸੰਪਰਕ ਸਭਾਵਾਂ, ਲੋਕਾਂ ਨੂੰ ਮਿਲਣਾ ਜਾਂ ਜਿਵੇਂ ਯੂਥ ਕਲੱਬਸ ਨੂੰ ਐਕਟੀਵੇਟ ਕਰਨਾ, different types of activities, marathons ਹੋਰ। ਸੋ ਇੱਕ ਮਲਟੀ ਪ੍ਰੋਂਗ ਸਟ੍ਰੈਟਜੀ ਜਿਸ ਦੇ ਵਿੱਚ ਪੰਜਾਬ ਸਰਕਾਰ ਦੇ ਸਾਰੇ ਅਦਾਰੇ ਜਿਹੜੇ ਸ਼ਾਮਿਲ ਹੈ।
ਮੋਗਾ ਤੋਂ ਤਨਮੈ ਸਮੰਤਾ ਦੀ ਰਿਪੋਰਟ, Hamdard TV। ਸਤਿ ਸ਼੍ਰੀ ਅਕਾਲ, Hamdard TV ਦੇਖ ਰਹੇ ਸਾਰੇ ਦਰਸ਼ਕਾਂ ਦਾ ਪੰਜਾਬ ਬੁਲੇਟਿਨ ਦੇ ਵਿੱਚ ਸਵਾਗਤ ਹੈ। ਮੈਂ ਸ਼ੇਖਰ ਰਾਏ। ਖਬਰਾਂ ਦੀ ਸ਼ੁਰੂਆਤ ਕਰਾਂਗੇ, ਪਰ ਉਸ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਂਦੇ ਹਾਂ ਅੱਜ ਦੀਆਂ ਸੁਰਖੀਆਂ ਤੇ। ਮਾਲ ਵਿਭਾਗ ਦੇ ਵਿੱਚ ਚੱਲ ਰਹੇ ਸੁਧਾਰਾਂ ਦੇ ਚੱਲਦਿਆਂ ਕੱਲ ਤਹਿਸੀਲਦਾਰਾਂ ਅਤੇ ਨਾਇਬ ਤਹਿਸੀਲਦਾਰਾਂ ਦੇ ਤਬਾਦਲੇ ਕੀਤੇ ਗਏ ਸਨ। ਇਹਨਾਂ ਤਬਾਦਲਿਆਂ ਦੌਰਾਨ ਕਈਆਂ ਨੇ ਅਜੇ ਤੱਕ ਡਿਊਟੀ ਜੁਆਇਨ ਨਹੀਂ ਕੀਤੀ। ਇਸ ਸਭ ਦੇ ਮੱਦੇਨਜ਼ਰ ਪੰਜਾਬ ਸਰਕਾਰ ਨੇ ਡਿਊਟੀ ਨਾ ਜੁਆਇਨ ਕਰਨ ਵਾਲਿਆਂ ਤਹਿਸੀਲਦਾਰਾਂ ਅਤੇ ਨਾਇਬ ਤਹਿਸੀਲਦਾਰਾਂ ਨੂੰ ਤੁਰੰਤ ਡਿਊਟੀ ਜੁਆਇਨ ਕਰਨ ਦੇ ਹੁਕਮ ਜਾਰੀ ਕਰ ਦਿੱਤੇ ਨੇ। ਇਸ ਸੰਬੰਧੀ ਮੰਤਰੀ ਹਰਦੀਪ ਸਿੰਘ ਮੁੰਡੀਆ ਨੇ ਆਖਿਆ ਹੈ ਕਿ ਮੈਂ ਖੁਦ ਕਿਸੇ ਵੀ ਦਫ਼ਤਰ ਦੀ ਚੈਕਿੰਗ ਕਰਾਂਗਾ, ਜੇਕਰ ਕੋਈ ਵੀ ਗੈਰ ਹਾਜ਼ਰ ਪਾਇਆ ਗਿਆ ਤਾਂ ਸਖਤ ਕਾਰਵਾਈ ਹੋਏਗੀ।
ਮੁੰਡੀਆ ਨੇ ਅੱਗੇ ਆਖਿਆ ਹੈ ਕਿ ਉਹ ਸੂਬੇ ਦੇ ਕਿਸੇ ਵੀ ਦਫ਼ਤਰ ਦੇ ਵਿੱਚ ਜਾ ਕੇ ਅਚਨਚੇਤ ਚੈਕਿੰਗ ਕਰ ਸਕਦੇ ਨੇ। ਜੇਕਰ ਇਸ ਦੌਰਾਨ ਕੋਈ ਗੈਰ ਹਾਜ਼ਰ ਪਾਇਆ ਗਿਆ ਤਾਂ ਉਸ ਨੂੰ ਕਿਸੇ ਵੀ ਕੀਮਤ ਦੇ ਉੱਤੇ ਬਖਸ਼ਿਆ ਨਹੀਂ ਜਾਵੇਗਾ ਅਤੇ ਉਸ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਮ ਆਦਮੀ ਪਾਰਟੀ ਸਰਕਾਰ ਸੂਬਾ ਵਾਸੀਆਂ ਨੂੰ ਪਾਰਦਰਸ਼ੀ ਤੇ ਬਿਹਤਰ ਸੇਵਾਵਾਂ ਦੇਣ ਲਈ ਵਚਨਬੱਧ ਹੈ। ਮਾਲ ਵਿਭਾਗ ਦੇ ਚੱਲ ਰਹੇ ਸੁਧਾਰਾਂ ਦੇ ਚੱਲਦਿਆਂ ਅੱਜ 56 ਤਹਿਸੀਲਦਾਰਾਂ ਤੇ 166 ਨਾਇਬ ਤਹਿਸੀਲਦਾਰਾਂ ਦੇ ਤਬਾਦਲੇ ਕੀਤੇ ਗਏ। ਸਰਕਾਰ ਨੂੰ ਲੋਕਾਂ ਦੀਆਂ ਸ਼ਿਕਾਇਤਾਂ ਮਿਲ ਰਹੀਆਂ ਸਨ ਅਤੇ ਸਰਕਾਰ ਲੋਕ ਪੱਖੀ ਪ੍ਰਸ਼ਾਸਨ ਦੇ ਲਈ ਨਿਰੰਤਰ ਯਤਨ ਕਰ ਰਹੀ ਹੈ, ਜਿਸ ਦੇ ਚੱਲਦਿਆਂ ਇਹ ਤਬਾਦਲੇ ਕੀਤੇ ਗਏ। ਸਰਕਾਰ ਦੀ ਭ੍ਰਿਸ਼ਟਾਚਾਰ ਖਿਲਾਫ ਜ਼ੀਰੋ ਟਾਲਰੈਂਸ ਨੀਤੀ ਹੈ। ਭਵਿੱਖ ਵਿੱਚ ਕਿਸੇ ਵੀ ਕਿਸਮ ਦੀ ਕੋਈ ਵੀ ਸ਼ਿਕਾਇਤ ਮਿਲਣ ਉੱਤੇ ਅਜਿਹੀ ਕਾਰਵਾਈ ਤੁਰੰਤ ਕੀਤੀ ਜਾਵੇਗੀ। ਸੋ ਤੋਂ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Bureau report, Hamdard TV. ਬੀਤੇ ਦਿਨੀ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਰਾਜਾ ਵੜਿੰਗ ਦੇ ਉਹਨਾਂ ਦੇ ਹਲਕੇ ਦੇ ਵਿੱਚ ਗੁੰਮਸ਼ੁਦਗੀ ਦੇ ਪੋਸਟਰ ਦੇਖਣ ਨੂੰ ਮਿਲੇ, ਜਿਸ ਦੇ ਉੱਪਰ ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦਾ ਬਿਆਨ ਸਾਹਮਣੇ ਆਇਆ। ਕੁਲਦੀਪ ਸਿੰਘ ਧਾਲੀਵਾਲ ਨੇ ਰਾਜਾ ਵੜਿੰਗ ਉੱਪਰ ਤੰਜ ਕੱਸਦਿਆਂ ਕਿਹਾ ਕਿ ਜੇ ਕੰਮ ਨਹੀਂ ਕਰਾਂਗੇ, ਪੋਸਟਰ ਤਾਂ ਲੱਗਣਗੇ ਹੀ। ਉਹਨਾਂ ਕਿਹਾ ਕਿ ਜੋ ਕੋਈ ਪੋਲੀਟੀਸ਼ੀਅਨ ਆਪਣੇ ਹਲਕੇ ਦੇ ਵਿੱਚ ਜਾਏਗਾ ਨਹੀਂ, ਉਹਨਾਂ ਦਾ ਦੁੱਖ ਦਰਦ ਨਹੀਂ ਸੁਣੇਗਾ ਤਾਂ ਪੋਸਟਰ ਹੀ ਲੱਗਣਗੇ। ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾ ਕੇ ਸੰਸਦ ਦੇ ਵਿੱਚ ਭੇਜਿਆ, ਜੇਕਰ ਉਹ ਲੋਕਾਂ ਦੇ ਕੰਮ ਨਹੀਂ ਕਰਨਗੇ ਤਾਂ ਨਤੀਜਾ ਆਹੀ ਨਿਕਲੇਗਾ। ਉਹਨਾਂ ਕਿਹਾ ਕਿ ਜ਼ਮਾਨਾ ਬਦਲ ਚੁੱਕਾ ਹੈ, ਜੋ ਲੋਕ ਵੋਟ ਪਾਉਂਦੇ ਨੇ ਤਾਂ ਉਹ ਆਪਣੇ ਕੰਮ ਵੀ ਕਰਵਾਉਣੇ ਚਾਹੁੰਦੇ ਨੇ। ਉਹ ਚਾਹੁੰਦੇ ਨੇ ਕਿ ਸਾਡਾ ਲੀਡਰ ਹਾਜ਼ਰ ਰਹੇ। ਨਾਲ ਹੀ ਨਾਲ ਉਹਨਾਂ ਕਿਹਾ ਕਿ ਮੈਂ ਸਮਝਦਾ ਹਾਂ ਕਿ ਇਹ ਮਾੜੀ ਗੱਲ ਹੈ, ਇਹਨਾਂ ਨੂੰ ਆਪਣੇ ਹਲਕੇ ਦੇ ਲੋਕਾਂ ਦੇ ਨਾਲ ਮਿਲਣਾ ਚਾਹੀਦਾ।
ਉਹ ਜਾਂ ਜਿਨ੍ਹਾਂ ਨੇ ਲੋਕਾਂ 'ਚ ਨਹੀਂ ਜਾਣਾ। ਦੇਖੋ, ਜਿਹੜਾ ਵੀ ਪੋਲੀਟੀਸ਼ੀਅਨ ਆਪਣੇ ਲੋਕਾਂ 'ਚ ਨਹੀਂ ਜਾਊਗਾ, ਉਹਦੇ ਇਹ ਲੱਗਣੇ ਲੱਗਣੇ, ਚਾਹੇ ਚੰਨੀ ਹੋਵੇ, ਚਾਹੇ ਰਾਜਾ ਵੜਿੰਗ ਹੋਵੇ, ਚਾਹੇ ਹੋਰ ਕੋਈ ਲੀਡਰ ਹੋਵੇ। ਜੇ ਕੱਲ ਨੂੰ ਆਪਾਂ ਵੀ ਨਾ ਜਾਵਾਂਗੇ ਨਾਲੇ ਤੇ ਸਾਡੇ ਖਿਲਾਫ ਵੀ ਲੱਗਣਗੇ, ਕਿਉਂਕਿ ਅੱਜ ਕੱਲ ਉਹ ਜ਼ਮਾਨਾ ਬਦਲ ਗਿਆ। ਲੋਕ ਵੋਟਾਂ ਪਾਉਂਦੇ ਆ, ਲੋਕ ਆਪਣੇ ਕੰਮ ਚਾਹੁੰਦੇ ਆ, ਲੋਕ ਚਾਹੁੰਦੇ ਆ ਕਿ ਸਾਡਾ ਲੀਡਰ ਹਾਜ਼ਰ ਰਵੇ। ਤੇ ਮੈਂ ਤਾਂ ਸਮਝਦਾ ਵੀ ਇਹ ਮਾੜੀ ਗੱਲ ਹੈ। ਮੈਂ ਪਹਿਲਾਂ ਵੀ ਕਿਹਾ ਸੀਗਾ ਕਿ ਜਿੰਨੇ ਲੀਡਰ, ਐਮਪੀ, ਮਤਲਬ ਐਮਐਲਏ ਆ, ਮੰਤਰੀ ਆ, ਉਹਨਾਂ ਨੂੰ ਆਪੋ ਆਪਣੇ ਹਲਕਿਆਂ 'ਚ ਜਾਣਾ ਚਾਹੀਦਾ। ਜਿਹੜੇ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾ ਕੇ ਐਮਪੀ ਬਣਾਇਆ, ਐਮਐਲਏ ਬਣਾਇਆ, ਉਹਨਾਂ ਨਾਲ ਇਨਸਾਫ ਕਰਨਾ ਚਾਹੀਦਾ, ਉਹਨਾਂ ਦਾ ਕੰਮਕਾਰ ਜਿਹੜੇ ਉਹ ਕਰਨੇ ਚਾਹੀਦੇ। ਸੋ ਜਿਹੜਾ ਵੀ ਲੀਡਰ ਨਹੀਂ ਜਾਊਗਾ।